ਗੇਅਰ ਕੁਛ?
ਨਹੀਂ ਭਾਈ, ਨਾ ਤਾਂ ਸਾਨੂੰ ਭੱਜਣ ਦੀ ਲੋੜ ਨਹੀਂ। ਪਹਿਲਾ ਨੰਬਰ ਤਾਂ ਪਤਾ ਕੀ ਗੱਲ ਹੈ, ਸਾਨੂੰ ਇਹਨਾਂ ਦਾ ਗੈਸਾਂ ਦਾ ਧੂੰਆਂ ਨਹੀਂ ਚੜ੍ਹਦਾ। ਹਾਂ, ਇਹਨਾਂ ਨੂੰ ਸਾਡੀ ਦੇ ਖੇਤਾਂ 'ਚੋਂ ਪਰਾਲੀ ਦੇ ਧੂੰਆਂ ਚੜ੍ਹੀ ਜਾਂਦਾ, ਸਾਨੂੰ ਬੜਾ ਸਵਾਦ ਜਿਹਾ ਬੜਾ ਆਉਂਦਾ। ਅਸੀਂ ਤਾਂ ਨਾਲ ਜਿਵੇਂ ਦਾਲ ਨਾਲ ਹੁੰਦਾ ਵੀ ਨੂਣ ਖਾ ਲਈਦਾ ਨਾਲ, ਫਿਰ ਉਹੋ ਜਿਹੀ ਹੋ ਜਾਂਦੇ, ਫਿਰ ਕਹੀਦਾ ਵੀ ਹੋਰ ਸਿੱਟੋ। ਅਸੀਂ ਤਾਂ ਐਂ ਟਾਈਮ ਪਾਸ ਕਰੀਏ। ਗੈਸ ਚੜ੍ਹਦਾ ਬਥੇਰਾ ਕੁਛ ਆ, ਸਭ ਕੁਛ ਹੈ, ਮੱਚਦਾ ਵੀ ਹੈ, ਜਦੋਂ ਮੂੰਹ 'ਤੇ ਲੜਦਾ ਨਾ ਜਿਵੇਂ ਮੱਚਦਾ ਜਿਹਾ ਵੀ ਹੈ। ਜੇ ਸਰਕਾਰ ਮਾਰਨਾ ਹੀ ਚਾਹੁੰਦੀ ਹੈ ਪੰਜਾਬ ਨੂੰ ਤਾਂ ਤਾਂ ਬੰਬ ਜਾਂ ਤੋਪਾਂ ਸਿੱਟੇ ਹੈਂ, ਨਹੀਂ ਐਵੇਂ ਕਿਉਂ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਕੀ ਕਰੇ ਨੇ?
ਹੂੰ
ਜੋ ਇਹਨਾਂ ਦਾ ਕੋਈ ਹੱਕ ਬਣਦਾ ਉਹਨਾਂ ਨੂੰ ਦੇ ਦੇਣ।
ਹੂੰ
ਇਹਨਾਂ ਦਾ ਹੱਕ ਬਣ ਕੇ ਆਪਦੇ ਘਰ ਨੂੰ ਜਾਣ, ਸਰਕਾਰ ਆਪਦੀ ਕੁਰਸੀ 'ਤੇ ਬੈਠੇ। ਜੈਸੇ ਮੋਦੀ ਹੋ ਗਿਆ, ਇਹ ਹੋ ਗਿਆ, ਕੀ ਕਹਿੰਦੇ ਨੇ, ਖੱਟਰ ਹੋ ਗਿਆ, ਜੋਗੀ ਹੋ ਗਿਆ, ਉਹ ਇੱਕ ਹੋਰ ਆ ਭਾਰੀ ਸ਼ਾਹ ਤੋਂ ਤੁਰਿਆ ਨਹੀਂ ਜਾਂਦਾ, ਬਾਤ ਨਹੀਂ ਕਿਆ ਨਾਮ ਉਹਦਾ ਭੁੱਲ ਜਾਂਦਾ ਮੈਂ, ਅਹਿਮਦ ਸ਼ਾਹ ਹੈਂ।
ਹੂੰ
ਪਰ ਅਸੀਂ ਵੱਖ, ਇਹਨਾਂ ਦੇ ਮਨ ਦਾ ਗਲਤ ਕੀੜਾ ਵੀ ਇਹ ਕੰਧਾਂ ਨਾਲ ਜਾਂ ਵੱਖ ਹੋ ਜਾਣਗੇ, ਜਾਂ ਅਸੀਂ ਖਾਲਿਸਤਾਨ ਮੰਗਦੇ ਹਾਂ ਜਾਂ ਕੁਛ ਮੰਗਦੇ ਹਾਂ। ਅਸੀਂ ਨਾ ਖਾਲਿਸਤਾਨ ਮੰਗਦੇ ਹਾਂ, ਨਾ ਸਾਨੂੰ ਇੱਕ ਲਾਉਣਾਗੇ ਵੀ ਖਾਲਸਾ ਰਾਜ ਮੰਗਦੇ ਹਾਂ।
ਨਹੀਂ ਮੰਗ ਨਹੀਂ ਮੰਗਦੇ ਖਾਲਿਸਤਾਨ, ਫਿਰ ਕਿਉਂ ਫਿਰ ਕਿਉਂ ਖਾਲਿਸਤਾਨੀ, ਫਿਰ ਤੋਂ ਕਿਉਂ ਖਾਲਿਸਤਾਨੀ ਕਹਿ ਕੇ ਪ੍ਰਚਾਰ?
ਅਸੀਂ ਖਾਲਸਾ ਰਾਜ ਮੰਗਦੇ ਹਾਂ, ਰਾਜ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਰਸ਼ਦੀਪ ਕੌਰ। ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ ਤੇ ਇੱਕ ਤਸਵੀਰ ਤੁਹਾਨੂੰ ਦਿਖਾਨੀ ਆ ਜੋ ਪਿਛਲੀ ਵਾਰ ਵੀ ਅੰਦੋਲਨ 'ਚ ਸਾਫ਼ ਤੌਰ ਤੇ ਦੇਖਣ ਨੂੰ ਮਿਲੀ ਕਿ ਨਿਹੰਗ ਸਿੰਘ ਹਰ ਅੰਦੋਲਨ ਦੀ ਢਾਲ ਬਣਦੇ ਨੇ। ਪਿਛਲੀ ਵਾਰ ਵੀ ਸਿੰਘੂ ਬਾਰਡਰ ਤੇ ਇਹੀ ਦੇਖਣ ਨੂੰ ਮਿਲਿਆ ਤੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ, ਤੇ ਇੱਥੇ ਨਿਹੰਗ ਸਿੰਘ ਇੱਥੇ ਵੀ ਢਾਲ ਬਣੇ ਨੇ। ਤੁਸੀਂ ਅੰਦਾਜ਼ਾ ਲਗਾਓ, ਸਾਹਮਣੇ ਹਰਿਆਣਾ ਪੁਲਿਸ ਹੈ, ਰੈਪਿਡ ਐਕਸ਼ਨ ਫੋਰਸ ਹੈ, ਪੂਰੀ ਤਾਕਤ ਹਰਿਆਣਾ ਨੇ ਲਗਾਈ ਹੈ ਤੇ ਇੱਥੇ ਸਭ ਤੋਂ ਅੱਗੇ ਜੋ ਹੈ ਇੱਥੇ ਨਿਹੰਗ ਸਿੰਘ ਡਟੇ ਨੇ। ਇਹ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਇਹ ਜਿਹੜੇ ਸਾਈਨ ਬੋਰਡ ਵੀ ਨੇ, ਇਹ ਜਿਹੜੇ ਵੱਡੇ ਵੱਡੇ ਬੋਰਡਸ ਲੱਗੇ ਨੇ, ਇੱਥੇ ਵੀ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੀ ਕਾਰਵਾਈ ਜੋ ਹੈ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਸਰਕਾਰ ਵੱਲੋਂ ਕੀਤੀ,
ਇਹ ਗੋਲਿਆਂ ਦੀਆਂ ਗਲੀਆਂ ਨਿਕਾਲੀਆਂ, ਜੋ ਗਲੀਆਂ ਗੋਲਿਆਂ ਕੀ ਹੈ।
ਹਾਂ ਤੇ ਹਰਿਆਣਾ ਸਰਕਾਰ ਵੱਲੋਂ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਧਰ ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਤੇ ਇੱਧਰ ਜੋ ਹੈ ਸਭ ਤੋਂ ਮੂਹਰੇ ਨਿਹੰਗ ਸਿੰਘ ਨੇ ਤੇ ਪਿੱਛੇ ਕਿਸਾਨਾਂ ਦਾ ਮੋਰਚਾ ਜੋ ਕਈ ਕਿਲੋਮੀਟਰ ਤੱਕ ਹੈ। ਹਾਕਮ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਭਾਈ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਤੋਂ ਆਏ ਹਾਂ।
ਹੂੰ
ਉੱਥੇ ਅਸੀਂ ਤਾਂ ਗ੍ਰੰਥੀ ਦੀ ਪਾਠੀ ਡਿਊਟੀ ਕਰਦੇ ਸੀ।
ਹੂੰ
ਅਸੀਂ ਕੋਈ ਉੱਥੇ ਇਹ ਨਹੀਂ ਹੈ ਵੀ ਖੇਤੀ ਕਰਦੇ ਹਾਂ ਜਾਂ ਸਾਨੂੰ ਕੋਈ ਕਾਨੂੰਨਾਂ ਨਾਲ ਲੜਨ ਦਾ ਸਾਨੂੰ ਕੋਈ ਸ਼ੌਂਕ ਨਹੀਂ। ਸਾਨੂੰ ਗੁਰੂ ਨੇ ਕੀ ਸਿਖਾਇਆ? ਸਾਨੂੰ ਇਹ ਸਿਖਾਇਆ ਵੀ ਕਿਤੇ ਵੀ ਜਿਵੇਂ ਕੋਈ ਅੱਤਿਆਚਾਰ ਹੁੰਦਾ ਜਾਂ ਕੋਈ ਜ਼ੁਲਮ ਕਿਤੇ ਕਰ ਰਿਹਾ ਕਿਤੇ ਵੀ, ਉਹ ਸਿੰਘ ਦਾ ਫਰਜ਼ ਹੈ ਉੱਥੇ ਜਾ ਕੇ ਢਾਲ ਬਣ ਕੇ ਖੜ੍ਹਨਾ। ਖੜ੍ਹਨਾ ਵੀ ਆ, ਲੜਨਾ ਵੀ ਹੈ। ਖੜ੍ਹਨਾ ਤਾਂ ਚਲੋ ਪਹਿਲਾਂ ਤਾਂ ਖੜ੍ਹ ਕੇ ਗੱਲ ਖੜ੍ਹ ਗੱਲਬਾਤ ਹੀ ਕਰਨੀ ਪੈਂਦੀ ਹੈ, ਖੜ੍ਹਨਾ ਹੀ ਪੈਂਦਾ। ਜਦੋਂ ਖੜ੍ਹਨ ਦੇ ਉੱਤੇ ਸੀਮਤ ਬਣਾਵੇ ਫਿਰ ਲੜਨਾ ਵੀ ਪੈਂਦਾ।
ਤੇ ਫਿਰ ਜਦੋਂ ਉਧਰੋਂ ਅਥਰੂ ਗੈਸ ਦੇ ਗੋਲੇ ਆਉਂਦੇ ਨੇ, ਸਭ ਤੋਂ ਪਹਿਲਾਂ ਤਾਂ ਇੱਥੇ ਡਿੱਗਦੇ ਨੇ, ਫਿਰ ਬਚਾਅ ਲਈ ਭੱਜਦੇ ਹੋ ਜਾਂ ਕੋਈ ਗੇਅਰ ਵਗੈਰਾ ਇਸਤੇਮਾਲ ਕਰਦੇ ਹੋ, ਕੋਈ ਸੇਫਟੀ ਗੇਅਰ ਕੁਛ?
ਨਹੀਂ ਨਹੀਂ ਭਾਈ, ਨਾ ਤਾਂ ਸਾਨੂੰ ਭੱਜਣ ਦੀ ਲੋੜ ਨਹੀਂ। ਪਹਿਲਾ ਨੰਬਰ ਤਾਂ ਪਤਾ ਕੀ ਗੱਲ ਹੈ, ਸਾਨੂੰ ਇਹਨਾਂ ਦਾ ਗੈਸਾਂ ਦਾ ਧੂੰਆਂ ਨਹੀਂ ਚੜ੍ਹਦਾ। ਹਾਂ, ਇਹਨਾਂ ਨੂੰ ਸਾਡੀ ਦੇ ਖੇਤਾਂ 'ਚੋਂ ਪਰਾਲੀ ਦੇ ਧੂੰਆਂ ਚੜ੍ਹੀ ਜਾਂਦਾ, ਸਾਨੂੰ ਬੜਾ ਸਵਾਦ ਜਿਹਾ ਬੜਾ ਆਉਂਦਾ। ਅਸੀਂ ਤਾਂ ਨਾਲ ਜਿਵੇਂ ਦਾਲ ਨਾਲ ਹੁੰਦਾ ਵੀ ਨੂਣ ਖਾ ਲਈਦਾ ਨਾਲ, ਫਿਰ ਉਹੋ ਜਿਹੀ ਹੋ ਜਾਂਦੇ, ਫਿਰ ਕਹੀਦਾ ਵੀ ਹੋਰ ਸਿੱਟੋ।
ਅਸੀਂ ਤਾਂ ਐਂ ਟਾਈਮ ਪਾਸ ਕਰੀਏ। ਗੈਸ ਚੜ੍ਹਦਾ ਬਥੇਰਾ ਕੁਛ ਆ, ਸਭ ਕੁਛ ਹੈ, ਮੱਚਦਾ ਵੀ ਹੈ, ਜਦੋਂ ਮੂੰਹ ਤੇ ਲੜਦਾ ਨਾ ਜਿਵੇਂ ਮੱਚਦਾ ਜਿਹਾ ਵੀ ਹੈ।
ਹੂੰ ਹੂੰ
ਕਾਰਨ ਕੀ ਹੈ, ਇਹ ਚੀਜ਼ਾਂ ਨਾਲ ਅਸੀਂ ਕਿਉਂ ਨਹੀਂ ਮਰ ਰਹੇ?
ਹੂੰ
ਇਹ ਚੀਜ਼ਾਂ ਦਾ ਸਾਨੂੰ ਇਹਨਾਂ ਨੇ ਪਹਿਲਾਂ ਸਪਰੇਆਂ 'ਚ ਪਾ ਪਾ ਦਿੱਤੀਆਂ ਵੀਆਂ ਨੇ।
ਹੂੰ
ਸਾਨੂੰ ਇਹਨਾਂ ਨਾਲ ਕੀ ਹੋਣ ਲੱਗਿਆ? ਇਹਦਾ ਤੁਸੀਂ ਸਪਰੇਅ ਕਰ ਦਿੰਦੇ, ਪਹਿਲਾਂ ਵੀ ਸਾਡੇ ਪਿੰਡ ਤੇ ਇੰਨੀ ਕੁ ਲੜਦੀ ਰਹੀ ਹੈ।
ਹੂੰ
ਇਹਦੇ ਨਾਲ ਨਹੀਂ ਕੁਛ ਹੋਣਾ। ਜੇ ਸਰਕਾਰ ਮਾਰਨਾ ਹੀ ਚਾਹੁੰਦੀ ਹੈ ਪੰਜਾਬ ਨੂੰ ਤਾਂ ਤਾਂ ਬੰਬ ਜਾਂ ਤੋਪਾਂ ਸਿੱਟੇ ਹੈਂ, ਨਹੀਂ ਐਵੇਂ ਕਿਉਂ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ?
ਹੂੰ
ਕੀ ਕਰੇ ਨੇ? ਜੋ ਇਹਨਾਂ ਦਾ ਕੋਈ ਹੱਕ ਬਣਦਾ ਉਹਨਾਂ ਨੂੰ ਦੇ ਦੇਣ।
ਹੂੰ
ਇਹਨਾਂ ਦਾ ਹੱਕ ਬਣ ਕੇ ਆਪਦੇ ਘਰ ਨੂੰ ਜਾਣ, ਸਰਕਾਰ ਆਪਦੀ ਕੁਰਸੀ ਤੇ ਬੈਠੇ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਕੁਰਸੀ ਤੇ ਤਾਨਾਸ਼ਾਹੀ ਕਿੰਨੀ ਹੈਗੀ। ਹੁਣ ਪਹਿਲਾ ਨੰਬਰ ਤਾਂ ਇਹ ਦੇਖੋ ਵੀ ਤੁਸੀਂ ਕਦੇ ਵੀ ਅੱਜ ਤੱਕ, ਤੁਹਾਡੀ ਵੀ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਦੇ ਵਧੀਆ ਉਮਰ ਸਮਝ ਕੇ ਪੜ੍ਹੇ ਲਿਖੇ ਬੱਚੇ ਹੋ, ਵੀ ਤੁਸੀਂ ਕਿਸੇ ਵੀ ਬਾਰਡਰ ਤੇ ਜਾਂ ਕਿਸੇ ਦੇਸ਼ ਤੇ ਕਿਸੇ ਪ੍ਰਭਾਵ ਦੇਖਿਆ ਕਿਤੇ ਹੈਂ ਵੀ ਆਪਦਿਆਂ ਦੇ ਸਾਡੇ ਬੱਚੇ ਆਪਦੇ ਬੁੜਿਆਂ ਦੀ ਗੋਲੀਆਂ ਸਿੱਟੀ ਜਾਣ ਹੈਂ?
ਹੂੰ ਹੂੰ ਹੂੰ
ਇਹ ਤਾਨਾਸ਼ਾਹੀ ਦੇ ਕਾਰਨ ਹੀ ਹੋ ਸਕਦਾ ਸਾਰਾ ਕੁਛ।
ਆਹ ਵੇਖੋ, ਬਾਬਾ ਜੀ ਗੋਲੇ ਵੀ ਲੈ ਕੇ ਆਏ ਨੇ, ਇਹ ਵੱਜੇ ਨੇ।
ਆਹ ਦੇਖੋ, ਆਹ ਗੋਲੇ ਆ ਗਏ, ਦੇਖ ਲਓ।
ਹੂੰ ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਨਿਸ਼ਾਨ ਸਾਹਿਬ ਲੱਗਾ ਹੈ। ਸਭ ਤੋਂ ਪਹਿਲਾਂ ਦੇਖੋ ਨਿਸ਼ਾਨ ਸਾਹਿਬ, ਤੇ ਇੱਥੇ ਜੋ ਹੈ ਬਿਨਾਂ ਜੋ ਹੈ ਨੰਗੇ ਪੈਰ ਅੰਦਰ ਜਾਣਾ ਪੈਂਦਾ ਇਹਨਾਂ ਨੇ ਜੋ
ਉਹ ਚੱਕੀ, ਉਹ ਚੱਕੀ, ਉਹ ਚੱਕੀ, ਉਹ ਚੱਕੀ, ਆ ਦੇਖ, ਇਹ ਕੱਲੇ ਗੋਲੇ ਵੀ ਨਹੀਂ ਹੈ।
ਹੂੰ
ਉਹ ਗੋਲੀ, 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 ਉਹ ਗੋਲੀ ਕੰਚ ਦੀ। ਆ ਦੇਖੋ,
ਆ ਵੀ ਮਾਰਦੇ ਨੇ।
ये ना ये किसी पता नहीं क्या चीज़ है वो, उसमें चीज़ ये आ देखो, ये ऐसे बोल्ट, बहुत बोल्ट आते हैं।
ਇਹ ਹੂੰ
ये ये देखो बहुत इकट्ठे हैं।
ਇਹ ਤਾਂ ਪਤਾ ਨਹੀਂ ਕਿੰਨੇ ਹੀ ਤੁਸੀਂ ਇੱਥੇ ਇਕੱਠੇ ਕਰ ਲਓ, ਮਤਲਬ ਹਾਂ ਨਿਗਾਹ ਮਾਰੋ ਤੇ ਪਤਾ ਨਹੀਂ ਕਿੰਨੇ ਹੀ ਨੇ।
एक प्लास्टिक, ए, एक प्लास्टिक है, देखो जहाँ लगा भी थी हमारे प्लास्टिक का था, जहाँ सोजा दिया आज तो ठीक है।
ਅੱਛਾ, ਹੂੰ
ये, ये ऐसा ऐसा बहुत कुछ आता है।
ਅੱਛਾ, ਬਹੁਤ ਕੁਛ ਆਉਂਦਾ।
हाँ, जिसकी डेट निकली है।
ਐਕਸਪਾਇਰੀ ਡੇਟ ਦੇ ਸੁੱਟਦੇ ਨੇ।
हाँ हाँ, डेट निकली है। बात क्या भी जो है ना उन्हें उसको खजाना दिया है ना, ये खजाने में, इसके खजाने में नहीं है होना, खजाने से बाहर ही चलवाते हैं।
ਹੂੰ ਹੂੰ
जो हमारी सरकार पंजाब की या हमारी पुलिस ने से देखना चाहती है अभी तुम्हारा असला कहाँ है, वो किसी पुलिस वाले ने बताया हमारे को, वो कहना बाबा जी असला तो उसका पूरा है उसके पास।
ਹੂੰ ਹੂੰ
मैं भी फिर असला पूरा ही है, कहाँ से आता?
ਹੂੰ
फिर जाता हुए फौज के जवान नहीं चलाते कोई, इसने कोई अपने बंदे रखे हैं जो इधर असला फेंक रहे हैं हमारे पे।
ਹੂੰ ਤੁਹਾਨੂੰ ਲੱਗਦਾ ਹਰਿਆਣਾ ਪੁਲਿਸ ਨੇ ਕੋਈ ਹੋਰ ਬੰਦੇ ਰੱਖੇ ਨੇ?
वो हरियाणा पुलिस को, हरियाणा पुलिस के बंदे कहाँ हैं? हरियाणा के पुलिस भी कहाँ है? हरियाणा पास इतनी भी हमारे पंजाब पे भारू पड़ जाएगी।
ਰੈਪਿਡ ਐਕਸ਼ਨ ਫੋਰਸ ਵੀ ਮੰਗਵਾਈ ਹੈ, ਹੋਰ ਫੋਰਸ
ये तो जो इन्होंने आर आर एस वाले लोग हैं ना, जो सरकारी कुर्सी के भूखे लोग हैं, हैं जैसे मोदी हो गया, ਇਹ ਹੋ ਗਿਆ, ਕੀ ਕਹਿੰਦੇ ਨੇ, ਖੱਟਰ ਹੋ ਗਿਆ, ਜੋਗੀ ਹੋ ਗਿਆ, ਉਹ ਇੱਕ ਹੋਰ ਆ ਭਾਰੀ ਸ਼ਾਹ ਤੋਂ ਤੁਰਿਆ ਨਹੀਂ ਜਾਂਦਾ, ਬਾਤ ਨਹੀਂ ਕਿਆ ਨਾਮ ਉਹਦਾ ਭੁੱਲ ਜਾਂਦਾ ਮੈਂ, ਅਹਿਮਦ ਸ਼ਾਹ ਹੈ।
ਆਰਐਸਐਸ। ਹੂੰ
ਤੂੰ ਇਹ ਇਕੱਠੇ ਹੋਏ ਹੈ, ਇਹ ਇਕੱਠੇ ਹੋ ਕੇ ਸਿਰਫ ਤਾਨਾਸ਼ਾਹੀ ਹੀ ਕਰ ਰਹੇ हैं। ना तो कोई ये पंजाब के लोग, ना हरियाणा के, पूरी इंडिया के लोग दुखी हैं इनसे।
ਹੂੰ
पूरी इंडिया का भी चाहिए सब कुछ।
ਕੱਲੇ ਕਿਸਾਨ ਕੋ ਨਹੀਂ ਚਾਹੀਦਾ। ਚਲੋ ਪੰਜਾਬ ਕੇ ਕਿਸਾਨੋਂ ਤੋਂ ਫਿਰ ਵੀ ਫਸਲ ਮਿਲਦੀ ਹੈ।
ਪਰ ਅਸੀਂ ਇੱਥੇ ਦੇਖ ਰਹੇ ਨਾ ਤੁਸੀਂ ਕਿਸਾਨ ਹੋ ਤੇ ਬਥੇਰੇ ਇੱਥੇ ਲੋਕ ਨੇ ਜਿਨ੍ਹਾਂ ਦਾ ਕਿਸਾਨੀ ਮੁੱਖ ਧੰਦਾ ਤਾਂ ਨਹੀਂ ਹੈ, ਕਿੱਤਾ ਤਾਂ ਨਹੀਂ ਹੈ, ਪਰ ਇੱਥੇ ਉਹ ਪਹੁੰਚ ਰਹੇ ਨੇ ਆਪਣੇ ਪੰਜਾਬ ਦਾ ਹਾਲ ਦੇਖਣ, ਆਪਣੇ ਕਿਸਾਨਾਂ ਦਾ ਹਾਲ ਦੇਖਣ।
ਦੇਖ ਲਓ,
ਤੇ ਜਿਵੇਂ ਅਸੀਂ ਵਾਹਗਾ ਬਾਰਡਰ ਜਾਂਦੇ ਹਾਂ, ਉੱਥੇ ਪਰੇਡ ਦੇਖਣ ਜਾਂਦੇ ਹਾਂ, ਅਸੀਂ ਇੱਥੇ ਵੀ ਬਥੇਰੇ ਲੋਕ ਦੇਖ ਰਹੇ ਹਾਂ ਜਿਹੜੇ ਇੱਥੇ ਇਹ ਵਾਲਾ ਬਾਰਡਰ ਦੇਖਣ ਆ ਰਹੇ ਆ, ਸ਼ੰਭੂ ਬਾਰਡਰ, ਕਿ ਇੱਥੇ ਹੋ ਕੀ ਰਿਹਾ ਹੈ। ਸਭ ਹੈਰਾਨ ਨੇ ਕਿ ਆਖਰ ਇੰਨੀ ਕਾਰਵਾਈ ਤੇ ਸਰਕਾਰ ਵੀ, ਸਾਡੀ ਭਗਵੰਤ ਸਰਕਾਰ ਵੀ ਕੋਈ ਖਾਸ ਜਵਾਬ ਦੇ ਹੀ ਨਹੀਂ ਰਹੀ। ਅਗਰ ਪਹਿਲੇ ਦਿਨ ਸਖਤ ਐਕਸ਼ਨ ਲਿਆ ਹੁੰਦਾ, ਕੋਈ ਗੱਲਬਾਤ ਕਰੜੇ ਸ਼ਬਦਾਂ 'ਚ ਕੀਤੀ ਹੁੰਦੀ, ਤੁਹਾਨੂੰ ਲੱਗਦਾ ਕੱਲ੍ਹ ਇਹ ਹਾਲ ਹੁੰਦਾ? ਕੱਲ੍ਹ ਜਿਸ ਤਰੀਕੇ ਨਾਲ ਕਿਸਾਨ ਲੀਡਰ ਅੱਗੇ ਵੱਧਦੇ ਨੇ, ਉਹਨਾਂ ਤੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਉਹ ਤਾਂ ਕਹਿੰਦੇ ਅਸੀਂ ਨਿਹੱਥੇ ਚੱਲੇ ਸੀ, ਅਸੀਂ ਤਾਂ ਬਿਨਾਂ ਟਰੈਕਟਰਾਂ ਤੋਂ ਚੱਲੇ ਸੀ। ਖੱਟਰ ਸਰਕਾਰ ਤਾਂ ਇਹੀ ਕਹਿ ਰਹੀ ਸੀ।
ਕੁਝ ਵੀ ਨਹੀਂ। ਸ਼ਾਸਤਰ ਤਾਂ ਸਾਡੇ ਕੋਲ ਹੀ ਨੇ ਭਾਈ, ਕਿਸੇ ਕੋਲ ਆ ਮੁੰਡੇ ਖੜੇ ਨੇ, ਬਾਕੀ ਤੁਸੀਂ ਲਾ ਲਓ ਮੇਰੇ ਕੋਲੇ ਦੇਖੋ ਕਿਰਪਾਨ ਵੀ ਆ, ਬਰਸਾ ਵੀ, ਸਾਰਾ ਕੁਛ ਹੈ।
ਹੂੰ
ਸਾਨੂੰ ਕਹਿ ਦੇਣ ਜੋ ਕੁਛ ਕਹਿ ਸਕਦੇ ਨੇ। ਇਹਨਾਂ ਕੋਲੇ ਕੀ ਆ? ਖਾਲੀ ਹੱਥ ਵਾਲਿਆਂ ਦੇ ਕੋਲੇ ਕਿਉਂ ਮਾਰਦੇ ਨੇ? ਸਾਡੇ ਮਾਰ ਲੈਣ, ਚਲੋ ਠੀਕ ਆ, ਸਾਡੇ ਕੋਲੇ ਸ਼ਾਸਤਰ ਨੇ, ਹੱਥੋਂ ਖਤਰਾ ਇਹਨਾਂ ਨੂੰ। ਜੇ ਗੋਲੇ ਮਾਰਨੇ ਨੇ, ਗੋਲਾ ਉਹਦੇ ਮਾਰਨ ਜਿਹੜਾ ਗੋਲੇ ਮਾਰਨ ਲਾਇਕ ਹੈ। ਜਿਹੜਾ ਗੋਲਾ ਮਾਰ ਕੇ ਜਿਹਦੇ ਲਾਇਕ ਹੀ ਨਹੀਂ ਗੋਲਾ ਮਾਰਦੇ, ਉਹਦੇ ਕਿਉਂ ਮਾਰਦੇ ਨੇ? ਕਿ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਇਹ? ਮਤਲਬ ਤਾਂ ਇਹ ਆ ਵੀ ਜਿਹੜੀ ਸਾਡੀ ਨਵੀਂ ਜਵਾਨੀ ਆ, ਸਾਡਾ ਤਾਂ ਸਮਾਂ ਲੰਘ ਗਿਆ, ਨਵੀਂ ਜਵਾਨੀ ਨੂੰ ਟ੍ਰੇਨਿੰਗ ਦੇ ਰਹੇ ਨੇ ਇਹ ਵੀ ਕਿਤੇ ਭੁਲੇਖੇ 'ਚ ਨਾ ਰਹੇ ਜੋ ਵੀ ਸਰਕਾਰ ਤੁਹਾਡੀ ਆ ਜਾਂ ਕੁਰਸੀ ਤੁਹਾਡੀ ਆ ਜਾਂ ਇਹ ਇੰਡੀਆ ਤੁਹਾਡੀ।
ਹੂੰ
ਨਹੀਂ ਨਹੀਂ, ਵੀ ਤੁਸੀਂ ਵੱਖ ਹੋ ਸਾਥੇ ਤੋਂ। ਇਹਨਾਂ ਨੇ ਕੰਧਾਂ ਵੀ ਕੱਢਤੀਆਂ, ਪਰ ਅਸੀਂ ਵੱਖ ਇਹਨਾਂ ਦੇ ਮਨ ਦਾ ਗਲਤ ਕੀੜਾ ਵੀ ਇਹ ਕੰਧਾਂ ਨਾਲ ਜਾਂ ਵੱਖ ਹੋ ਜਾਣਗੇ, ਜਾਂ ਅਸੀਂ ਖਾਲਿਸਤਾਨ ਮੰਗਦੇ ਹਾਂ ਜਾਂ ਕੁਛ ਮੰਗਦੇ ਹਾਂ। ਅਸੀਂ ਨਾ ਖਾਲਿਸਤਾਨ ਮੰਗਦੇ ਹਾਂ, ਨਾ ਸਾਨੀ ਕਲਾਉਣਾ ਗਿਆ ਵੀ ਖਾਲਸਾ ਰਾਜ ਮੰਗਦੇ ਹਾਂ।
ਨਹੀਂ ਮੰਗਣਾ ਹੀ ਮੰਗਦੇ ਖਾਲਿਸਤਾਨ, ਫਿਰ ਕਿਉਂ ਫਿਰ ਕਿਉਂ ਖਾਲਿਸਤਾਨੀ, ਫਿਰ ਤੋਂ ਕਿਉਂ ਖਾਲਿਸਤਾਨੀ ਕਹਿ ਕੇ ਪ੍ਰਚਾਰ?
ਅਸੀਂ ਖਾਲਸਾ ਰਾਜ ਮੰਗਦੇ ਹਾਂ, ਰਾਜ ਖਾਲਸਾ ਰਾਜ ਇਕੱਲਾ ਇਹਨਾਂ ਦਾ ਇੱਥੇ ਨਹੀਂ, ਅਸੀਂ ਤਾਂ ਫਿਰ ਕਾਬਲ ਵੀ ਜਾ ਕੇ ਪੰਗਾ ਲਵਾਂਗੇ, ਅਸੀਂ ਤਾਂ ਪਾਕਿਸਤਾਨ ਚ ਲਾਹੌਰ 'ਚ ਵੀ ਜਾ ਕੇ ਪੰਗਾ ਲਵਾਂਗੇ, ਅਸੀਂ ਤਾਂ ਚੀਨ 'ਚ ਵੀ ਜਾ ਕੇ ਪੰਗਾ ਲਵਾਂਗੇ। ਸਾਨੂੰ ਇੱਥੋਂ ਪਹਿਲਾਂ ਸਾਡੀ ਇੰਡੀਆ ਸਾਨੂੰ ਆ ਸਾਡੇ ਤਾਂ ਪਹਿਲਾਂ ਪੂਰਾ ਦੇਣ, ਸਾਨੂੰ ਦੇਣ ਤਾਂ ਪੂਰਾ, ਫਿਰ ਦਿਖਾਈਏ ਇਹਨਾਂ ਨੂੰ। ਜਦੋਂ ਸਾਡਾ ਰਾਜ ਸੀ, ਤੁਸੀਂ ਇਹ ਦੇਖੋ ਵੀ ਇੰਡੀਆ ਕਿੱਥੇ ਤਿੱਕਦੀ, ਕਿੱਥੇ ਕਾਬਲ ਪਿਆ ਹੈ। ਇਹਨਾਂ ਨੇ ਰਾਜ ਜਿੱਦੇ ਦਾ ਇਹਨਾਂ ਦੇ ਹੱਥ 'ਚ ਕੁਰਸੀ ਆਈ ਆ, ਇਹ ਇਹਨਾਂ ਨੇ ਇੰਡੀਆ ਵਧਾਈ ਆ ਕਿ ਘਟਾਈ ਆ? ਇਹਨਾਂ ਨੇ ਸਾਡਾ ਦੇਸ਼ ਗਮਾਇਆ, ਬਚਾਇਆ ਨਹੀਂ ਹੈਗਾ ਮਤਲਬ ਹੈ। ਜੇ ਸਾਡਾ ਦੇਸ਼ ਬਚਾਇਆ ਨਹੀਂ, ਫਿਰ ਸਾਡੇ ਦੇਸ਼ ਦੀ ਜਨਤਾ ਨੂੰ ਇਹ ਚਾਹੀਦਾ ਵੀ ਸੱਤਾ ਤੇ ਕਰਾਉਣਾ ਵੀ ਕੀ ਹੈ ਇਹਨਾਂ ਤੋਂ।
ਬਿਲਕੁਲ। ਬਾਬਾ ਜੀ, ਹੋਰ ਕਿੰਨੀ ਦੇਰ ਬੈਠੇ ਰਹੋਗੇ? ਜੇ ਅੰਦੋਲਨ ਜਿੰਨੀ ਦੇਰ ਚੱਲੂਗਾ ਉਨੀ ਦੇਰ ਤੁਸੀਂ ਇੱਥੇ ਬੈਠੋਗੇ, ਪਿੱਛੇ ਘਰ ਪਰਿਵਾਰ?
ਘਰ ਪਰਿਵਾਰ ਦਾ ਭਾਈ ਗੁਰਦੁਆਰੇ 'ਚੋਂ ਆਏ ਵੇ ਆ, ਤੁਹਾਨੂੰ ਸਿੱਧੀ ਗੱਲ ਦਾ ਗ੍ਰੰਥੀ ਬੰਦੇ ਆ। ਘਰ ਪਰਿਵਾਰ ਦਾ ਸਾਡੇ ਕੋਈ ਹੁੰਦਾ ਨਹੀਂ। ਸਾਡੇ ਤਾਂ ਜਿੱਥੇ ਕਹਿੰਦਾ ਉਹ ਜਿਵੇਂ ਕਹਿੰਦਾ ਡਾਂਗ ਤੇ ਡੇਰਾ, ਇਹੀ ਪਿੰਡ ਮੇਰਾ। ਹੁਣ ਤਾਂ ਤੂੰ ਐ ਸਮਝ ਲੈ ਜਿਹੜਾ ਸ਼ੰਭੂ ਬਾਰਡਰ ਇਹੀ ਹੈ ਮੇਰਾ, ਇੱਥੇ ਹੀ ਗੁਰਦੁਆਰਾ ਬਣਾ ਲੈਣਾ। ਜੇ ਤਾਂ ਇਹਨਾਂ ਨੇ ਸਾਨੂੰ ਇੱਥੋਂ ਵਾਪਸ ਮੋੜਤਾ, ਫੇਰ ਤਾਂ ਇਹਨਾਂ ਦੀ ਚੌਂਕੀ ਛੱਡ ਦਿਆਂਗੇ, ਨਹੀਂ ਚੁੱਪ ਕਰਕੇ ਨਿਸ਼ਾਨ ਲਾ ਗਿਆ ਇੱਥੇ ਦੋ ਹੋਰ ਲਾਵਾਂ ਕਮਰੇ, ਚੁੱਪ ਕਰਕੇ ਲੰਗਰ ਲਾ ਕੇ ਆਨੰਦ ਲਵਾਂਗੇ।
ਹੂੰ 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 ਤੇ ਅੱਗੇ ਤੁਸੀਂ ਵਧਣ ਦੀ ਕੋਸ਼ਿਸ਼ ਕੀਤੀ ਤੁਸੀਂ, ਜਿਵੇਂ ਜਾਂਦੇ ਨੇ ਕਈ ਨੌਜਵਾਨ?
ਹੈਂ, ਨਹੀਂ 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 ਨਹੀਂ, ਅਸੀਂ ਨਹੀਂ ਵੱਧਦੇ ਭਾਈ। ਹਜੇ ਜਦੋਂ ਅਸੀਂ ਕੋਸ਼ਿਸ਼ ਕਰ ਲਈ ਨਾ, ਫੇਰ ਇਹਨਾਂ ਦੀਆਂ ਕੋਸ਼ਿਸ਼ਾਂ ਨਹੀਂ ਹੋਣੀਆਂ। ਚੱਕਰ ਤਾਂ ਇਹੀ ਹੈ ਨਾ, ਇਹ ਤਾਂ ਜਿਹੜੇ ਜਵਾਕ ਦੇਖਦੇ ਨੇ, ਅਸੀਂ ਤਾਂ ਇਹ ਜਵਾਕਾਂ ਨੂੰ ਦੇਖਦਾ ਵੀ ਦੇਖੋ ਵੀ ਤੁਸੀਂ ਭਲਾ ਛੇੜ ਕੇ ਕੀ ਆ। ਅਸੀਂ ਤਾਂ ਜਿਵੇਂ ਕਹਿੰਦੇ ਅਸੀਂ ਮਖਿਆਲ ਚ ਰੋੜੇ ਮਾਰਦੇ ਆ। ਜਦੋਂ ਅਸੀਂ ਮਖਿਆਲ ਚੋਣ ਤੇ ਆ ਗਏ ਨਾ, ਚੋਂਦੇ ਤਾਂ ਫਿਰ ਦਿਨੇ ਬਾਰਾਂ ਵਜੇ, ਰਾਤ ਨੂੰ ਬਾਰਾਂ ਵਜੇ।
ਵੀ ਉਹਦਾ ਬਾਰਾਂ ਵਜੇ ਸੁੱਤੇ ਪਿਆ ਨੂੰ ਦੱਬਾਂਗੇ, ਜਦ ਦੱਬਾਂਗੇ ਤਾਂ ਮੋਦੀ ਵੀ ਰਜਾਈ 'ਚ ਪਿਆ ਹੋਊ ਜਦੋਂ ਜਾ ਕੇ ਡਾਂਗ ਖੜਕੂ। ਇਹ ਦੇਖ ਲਿਓ।
ਪਰ ਕਾਫੀ ਉਹਨਾਂ ਨੇ ਸਖਤ ਪੂਰੀ ਲਗਾਈ ਹੋਈ ਹੈ ਫੋਰਸ।
ਉਹ ਮੰਨ ਲਓ ਕੁਛ ਮਰਜ਼ੀ ਕਰੀ ਜਾਣ, ਇਹ ਤਾਂ ਪਹਿਲਾਂ ਵੀ ਤੋੜੀਆਂ ਨੇ ਸੀ ਨੇ। ਇਹਨਾਂ ਦੀ ਕਿੱਡੀ ਗੱਲ ਹੈ, ਉਹਨਾਂ ਕੋਲੇ ਕੀ ਆ, ਬਰੂਦ ਹੀ ਆ, ਹੋਰ ਕੀ ਹੈ। ਬਰੂਦਾਂ ਨਾਲ ਥੋੜ੍ਹਾ ਕਿਤੇ ਮਰਦੇ ਹੁੰਦੇ ਨੇ ਸਿੰਘ। ਇਹ ਨਹੀਂ ਹੈਗਾ ਉਹ ਤਾਂ ਐਵੇਂ ਇੱਕ ਇਹ ਪਾਕਿਸਤਾਨ ਜਾਂ ਦੇਸਾਂ ਨੂੰ ਡਰਾਉਣ ਵਾਲੀਆਂ ਗੱਲਾਂ ਨੇ। ਸਿੰਘ ਨਾ ਇਹਨਾਂ ਬਰੂਦਾਂ ਬਰਾਦਾਂ ਤੋਂ ਡਰੇ ਨਾ ਡਰਨਾ, ਨਾ ਹਜੇ ਅਸੀਂ ਨੇ ਗਾਹਾਂ ਵਧਣ ਦੀ ਹਿੰਮਤ ਹੀ ਕੀਤੀ ਹੈ। ਹਜੇ ਅਸੀਂ ਤਾਂ ਜਵਾਕਾਂ ਨੂੰ ਲੋਰੀਆਂ ਆਉਂਦੇ ਹਾਂ, ਜਿੱਦੇ ਸਾਡੀ ਗਾਹਾਂ ਵਧਣ ਦੀ ਹਿੰਮਤ ਹੋਊਗੀ ਨਾ, ਉਹਦੇ ਦਾ ਉਹ ਜਿਵੇਂ ਕਹਿੰਦੇ ਨੇ ਇਸਕੇ ਹਾਥ ਮੇ ਜੇ ਮਿਲ ਗਿਆ, ਜੇ ਮਿਲ ਗਿਆ, ਉਹਦੇ ਦਾ ਮੋਦੀ ਮੀਡੀਆ ਹੀ ਦੱਸੂਗੀ ਇਸ ਨਿਹੰਗੋਂ ਨੇ ਆ ਕੇ ਜੇ ਕਰ ਦਿਆ, ਖਾ ਲਓ, ਐਸਾ ਫੂਕ ਦਿਆ, ਐਸਾ ਫੂਕ ਦਿਆ। ਪਰ ਹੁਣ ਜਦੋਂ ਲਾਲ ਕਿਲ੍ਹੇ ਤੇ ਵਾਗੇ ਬਹਿ ਗਏ ਪੰਥੀ ਮਾਰ ਕੇ, ਫੇਰ ਨਹੀਂ ਹਲਦੇ, ਫੇਰ ਤਾਂ ਸਾਡੇ ਹੀ ਆਰਡਰ ਚੱਲੂ, ਮੋਦੀ ਦੇ ਨਹੀਂ ਚੱਲਣਾ। ਇੰਨੀ ਕੁ ਸਾਡੀ ਬੇਨਤੀ ਆ। ਵਾ ਖਾਲਸਾ ਫਤਿਹ।
ਬਿਲਕੁਲ ਬਾਬਾ ਜੀ, ਤਿਆਰੀ ਹੈ ਫਿਰ। ਇੱਥੇ ਸਭ ਤੋਂ ਮੂਹਰੇ ਤੁਸੀਂ ਡਟੇ ਹੋ, ਬੜੇ ਨੌਜਵਾਨਾਂ ਦੀ, ਕਿਸਾਨਾਂ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ।
ਇਹ ਜੀ ਅਕਾਲ ਪੁਰਖ ਨੇ ਡਿਊਟੀ ਲਾਈ ਆ ਤੇ ਡਿਊਟੀ ਭੁਗਤਾਉਣੀ ਆ, ਜ਼ਿੰਮੇਵਾਰੀ ਤਾਂ ਅਕਾਲ ਪੁਰਖ ਦੀ ਆ।
ਹੂੰ ਹੂੰ ਤਾਂ ਬਿਲਕੁਲ
ਐਂ ਤਾਂ ਚੌਕੀਦਾਰ ਪਹਿਰੇਦਾਰ ਬਣ ਕੇ ਇਹਦੇ ਡਿਊਟੀ ਦੇ ਰਹੇ ਆ।
ਤੇ ਬਿਲਕੁਲ ਤੁਸੀਂ ਹੌਸਲੇ ਦੇਖ ਰਹੇ ਹੋ ਇਹਨਾਂ ਕਿਸਾਨਾਂ ਦੇ, ਨਿਹੰਗ ਸਿੰਘਾਂ ਦੇ। ਹਰ ਮੋਰਚੇ ਤੇ ਇਹ ਸਭ ਤੋਂ ਮੂਹਰੇ ਹੁੰਦੇ ਨੇ ਤੇ ਇਸ ਵਾਰ ਵੀ ਸ਼ੰਭੂ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਦੀ ਜ਼ਿੰਮੇਵਾਰੀ ਜੋ ਹੈ ਆਪਣੇ ਮੋਢਿਆਂ ਤੇ ਇਹਨਾਂ ਨੇ ਸੰਭਾਲ ਰੱਖੀ ਹੈ ਤੇ ਇਹ ਲਲਕਾਰ ਰਹੇ ਨੇ ਸਰਕਾਰਾਂ ਨੂੰ।
ਇੱਕ ਵਚਨ ਤੁਹਾਨੂੰ ਹੋਰ ਦੱਸ ਦਿਆਂ, ਹੁਣ ਤੁਸੀਂ ਲਾ ਲਓ ਵੀ ਅੱਜ ਤਾਂ ਸਾਨੂੰ ਇੱਥੇ ਬਾਹਰੇ ਰੋਕਦੀ ਆ।
ਹੂੰ
ਜਿੱਦੇ ਨਾ ਅਸੀਂ ਦਿੱਲੀ 'ਚ ਸਿਰਫ ਸੇਖ ਸਿੰਘ ਸੀਗੇ, ਅਸੀਂ ਤੋਮਲ ਕੋਲੇ ਗਏ ਸੀ ਸੇਖ ਸਿੰਘ। ਤੁਸੀਂ ਇਹ ਦੇਖ ਲਓ ਵੀ ਅੱਜ ਤਾਂ ਸਾਡੇ ਬੱਚੇ ਇੰਨੇ ਨੇ, ਇੰਨਾ ਮੂਹਰੇ ਇੰਨੀ ਫੌਜ ਖੜਾਈ ਆ, ਐਦੂ ਚੌਗੁਣੀ ਫੌਜ ਜਿੱਦੇ ਅਸੀਂ ਦਿੱਲੀ 'ਚ ਇਹਨਾਂ ਨਾਲ ਗੱਲਬਾਤ ਨਹੀਂ ਕਰਨ ਗਏ ਸੀ ਪਿਛਲੇ ਅੰਦੋਲਨ 'ਚ ਬਾਗੇ, ਜਦੋਂ ਬਾਗੇ ਇਹਨਾਂ ਦੇ ਘਰੇ ਵੀ ਗਏ, ਇਹਨਾਂ ਨੂੰ ਘਰੇ ਵੀ ਸਾਡੇ ਤੇ ਵਿਸ਼ਵਾਸ ਨਹੀਂ ਆਇਆ। ਐਸੇ ਤੋਮਲ ਨੇ ਅਸੀਂ ਤਿਆਰ ਬਰ ਤਿਆਰ ਖੜੇ ਹਾਂ, ਫੋਟੋ ਹੀ ਲਾਈ ਸਾਡੇ ਨਾਲ। ਅਸੀਂ ਤਾਂ ਕਹਿੰਦੇ ਵੀ ਚੱਲ ਤੇਰੇ ਘਰੇ ਆਇਆ, ਫੋਟੋ ਤਾਂ ਲਾ ਲਾ ਵੀ ਸਾਡੇ ਵੀ ਯਾਦ ਰਹੂ, ਚੱਲ ਊਂ ਵਧੀਆ ਰਿਹਾ ਸਾਡੇ ਗਦਾਰ ਨਾਲ ਲਾ ਕੇ ਵੀ ਫੋਟੋ ਕੀ ਕਰਨੀ ਸੀ। ਹੈਂ ਜਦੋਂ ਇਹ ਕਿਹਾ ਵੀ ਲਾ ਲਾ ਫੋਟੋ, ਉਹਦੀ ਆਪਦੇ ਕਮਰੇ 'ਚੋਂ ਆ ਕੇ ਗਾਹਾਂ ਵਧਣ ਦੀ ਹਿੰਮਤ ਨਹੀਂ ਪਈ, ਆਪਦੇ ਘਰੋਂ ਵੀ ਵਾਪਸ ਹੀ ਮੁੜ ਗਿਆ।
ਤੁਹਾਨੂੰ ਵੇਖ ਕੇ ਡਰ ਗਏ।
ਇੱਥੋਂ ਸਾਨੂੰ ਕਿੱਥੋਂ, ਇੱਥੇ ਕਿੱਥੋਂ ਮਾਰ ਦੂ ਜਿਹੜਾ ਆਪਦੇ ਘਰੇ ਨਹੀਂ ਸਾਡੇ ਤੇ ਵਾਰ ਕਰ ਸਕਿਆ।
ਉਹ ਤੁਹਾਡੇ ਇਹਨਾਂ ਸ਼ਸਤਰਾਂ ਤੋਂ ਡਰ ਜਾਂਦੇ ਨੇ।
ਹੈਂ ਸਾਰਾ ਕੁਛ ਦੀ ਭਾਈ ਸਾਡੇ ਕੋਲ ਸਿੱਧਾ ਹੀ ਸ਼ਾਸਤਰਾਂ ਤੋਂ, ਘਰੇ ਦਾ ਹੀ ਡਰਨ ਦਾ ਹੱਕ ਬਣਦਾ।
ਕੁਦਰਤ ਮਹਾਰਾਜ ਦੀ ਉਸ ਅਕਾਲ ਪੁਰਖ ਦਾ ਡਰ ਆ, ਸਾਡਾ ਡਰ ਕੋਈ ਨਹੀਂ ਉਹਨਾਂ ਨੂੰ।
ਨਹੀਂ ਕੁਦਰਤ ਨਹੀਂ ਬਾਬਾ ਜੀ, ਖੜ ਜਾਓ, ਘਰੇ ਦਾ ਹੀ ਡਰਨ ਦਾ ਹੱਕ ਬਣਦਾ। ਅਸੀਂ ਤਾਂ ਉਹਦੇ ਘਰੇ ਖੜੇ ਸੀ,
ਅਸੀਂ ਡਰਾ
ਅੱਛਾ, ਤੁਸੀਂ ਤੋਮਰ ਸਾਹਿਬ ਦੇ ਘਰ ਗਏ ਸੀ ਪਿਛਲੇ
ਬਿਲਕੁਲ ਘਰੇ ਉਹਦੇ ਦਫ਼ਤਰ 'ਚ, ਉਹਦੇ ਜਿੱਥੇ ਸਾਗ ਰੋਟੀਆਂ ਵੀ ਖਾਧੀਆਂ ਨੇ, ਭਾਂਡੇ ਵੀ ਖੰਡਾਏ ਨੇ, ਸਾਰਾ ਕੁਝ ਕਰਿਆ ਉਹਦਾ।
ਵੇਖੋ, ਉਹ ਮੈਡਮ ਡਰਾਉਣ ਲਈ ਨਹੀਂ ਅਸੀਂ ਆਏ, ਅਸੀਂ ਤਾਂ ਆਪਣੀਆਂ ਆਏ ਆ।
ਸਰਕਾਰ ਨੂੰ ਪੂਰਾ ਚੈਲੰਜ, ਸਾਨੂੰ ਬੁਰਕੀ ਵੀ ਛੱਡਦੇ ਸੀ ਉਹ, ਸਾਨੂੰ ਵੀ ਕਹਿੰਦੇ ਸੀ, ਪਰ ਅਸੀਂ ਕਿਹਾ ਵੀ ਨਹੀਂ ਅਸੀਂ ਭਾਈ ਘੋੜੇ ਨਹੀਂ, ਸਾਨੂੰ ਕਹਿੰਦੇ ਵੀ ਘੋੜੇ ਲੈ ਜਾਓ ਇੱਥੋਂ।
ਆਪਾਂ ਅਸੀਂ ਇਸ ਸਰਕਾਰ ਨੂੰ ਡਰਾਉਣ ਵਾਸਤੇ ਨਹੀਂ ਆਏ। ਸਰਕਾਰ ਸਾਡੇ ਕੋਲ ਡਰ ਨਹੀਂ ਰਹੀਦਾ, ਅਸੀਂ ਉਹਨੂੰ ਡਰਾਉਂਦੇ ਨਹੀਂ।
ਹੂੰ
ਅਸੀਂ ਤਾਂ ਆਪਣੇ ਹੱਕ ਲੈਣੇ ਆ, ਹੱਕ ਲੈਣ ਵਾਸਤੇ ਆਏ ਆ।
ਅਸੀਂ ਗੱਲ ਕਰਨ ਗਏ ਸੀ, ਗੱਲ ਕਰਨ ਵਾਸਤੇ ਸੱਦਿਆ। ਸਾਨੂੰ ਪਤਾ ਵੀ ਕਿੰਨੇ ਬੈਰੀਗੇਟ ਉਹਨਾਂ ਸਾਡੇ ਮੂਹਰੇ ਲਾਏ ਵੇ, ਕਿੰਨੀ ਕੁ ਅਸੀਂ ਛੱਦ ਪੁੱਛ ਦਿੱਤੀ, ਕਿੰਨੀ ਕੁ ਦਿੱਤੀ। ਫੇਰ ਅਸੀਂ ਦਿੱਲੀ ਗਏ, ਫੇਰ ਵੀ ਆਪਦੇ ਘਰੇ ਵੀ ਹਿੰਮਤ ਨਹੀਂ ਪਈ ਉਹਦੀ ਫੋਟੋ ਲਾਉਣ ਦੀ ਵੀ, ਫੋਟੋ ਨਹੀਂ ਲਾਈ।
ਤੁਹਾਡੇ ਨਾਲ ਫੋਟੋ ਨਹੀਂ ਲਵਾਈ ਉਹਨਾਂ ਨੇ?
ਹੁਣ ਤੁਸੀਂ ਦੇਖ ਲਓ ਵੀ ਕੀ ਕਰੂਗਾ ਹੁਣ ਤੁਸੀਂ, ਵੀ ਜੇ ਦੁਬਾਰੇ ਜਾ ਵੜੇ ਫਿਰ ਤਾਂ ਕੀ ਬਣੂ ਭਾਈ। ਇੰਨਾ ਕੁ ਵੀ ਵਜਨ ਪਹੁੰਚਾ ਦਿਓ ਭਾਈ, ਫੋਟੋਆਂ ਦਾ ਲਹਾ ਲਿਆ ਕਰੋ, ਚੱਲ ਨਹੀਂ ਤਾਂ ਉਹਨਾਂ ਦਾ ਜਿਵੇਂ ਲੜਾਈ ਜਾਂਦੇ ਠੀਕ ਹੈ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਇੱਕ ਮੁਸਕਾਨ ਦੇ ਨਾਲ, ਇੱਕ ਹੌਸਲੇ ਦੇ ਨਾਲ ਇੱਥੇ ਜੋ ਹੈ ਜਜ਼ਬਾ ਕਿਸਾਨਾਂ ਦਾ, ਨਿਹੰਗ ਸਿੰਘਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਸ਼ੰਭੂ ਬਾਰਡਰ ਤੇ ਇੰਜ ਦੀਆਂ ਹੋਰ ਵੀ ਬਥੇਰੀਆਂ ਤਸਵੀਰਾਂ ਨੇ, ਲਗਾਤਾਰ ਤੁਹਾਨੂੰ Punjab Tak ਤੇ ਦਿਖਾ ਰਹੇ ਹਾਂ। ਮੇਰੀ ਸਹਿਯੋਗੀ ਸੋਨੀਆ ਦੇ ਨਾਲ ਮੈਂ ਅਰਸ਼ਦੀਪ ਕੌਰ, ਸ਼ੰਭੂ ਬਾਰਡਰ।
ਵੀ ਐਂ ਕਰੋ ਸਾਹਮਣੇ ਬਾਹਰ।